ਦੋਸਤੋ, ਪਿੰਡ ਮੂਸਾ ਜਿੱਥੇ ਸਿੱਧੂ ਮੂਸੇਵਾਲੇ ਦੀ ਸਮਾਧ ਆ, ਤਾਂ ਉੱਥੇ ਕਾਰਿਆ ਪ੍ਰਗਤੀ ਤੇ ਚੱਲ ਰਿਹਾ ਆ। ਜੀ ਹਾਂ ਦੋਸਤੋ, ਸਿੱਧੂ ਮੂਸੇਵਾਲੇ ਦੀ ਸਮਾਧ ਦੇ ਚਾਰੋਂ ਤਰਫ ਚਾਰ ਦੀਵਾਰੀ ਕੀਤੀ ਜਾ ਰਹੀ ਆ। ਵੱਡੇ ਵੱਡੇ ਜਿਹੜੇ ਪਿੱਲਰ ਨੇ ਇਹ ਲਾਏ ਜਾ ਰਹੇ ਨੇ ਤੇ ਫੇਰ ਸ਼ਾਇਦ ਫੈਂਸਿੰਗ ਵਗੈਰਾ ਕੀਤੀ ਜਾਵੇਗੀ ਅਤੇ ਤਿੰਨ ਚਾਰ ਕਿੱਲਿਆਂ ਦੇ ਵਿੱਚ ਇਹ ਥਾਂ ਆ ਦੋਸਤੋ, ਜੋ ਸਿੱਧੂ ਮੂਸੇਵਾਲੇ ਦੇ ਸਮਾਧ ਆ ਉੱਥੇ, ਤੇ ਲੋਕ ਦੂਰੋਂ ਦੂਰੋਂ ਆਉਂਦੇ ਨੇ। ਪਹਿਲਾਂ ਇੱਥੇ ਚਾਰ ਦੀਵਾਰੀ ਨਹੀਂ ਸੀ, ਫੈਂਸਿੰਗ ਨਹੀਂ ਕੀਤੀ ਗਈ ਸੀ, ਪਰ ਹੁਣ ਕੰਮ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਅਤੇ ਜਿੱਥੇ ਸਿੱਧੂ ਮੂਸੇਵਾਲੇ ਦਾ ਸਟੈਚੂ ਬਣਿਆ ਹੋਇਆ ਆ, ਉੱਥੇ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਉਸ ਨੂੰ ਪੌੜੀਆਂ ਬਣਾ ਕੇ ਤਿਆਰ ਕੀਤਾ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਕੱਲ੍ਹ ਦੀਆਂ ਤਸਵੀਰਾਂ ਨੇ ਦੋਸਤੋ। ਤਾਂ ਕੁਝ ਇਸ ਪ੍ਰਕਾਰ ਦੇ ਨਾਲ ਜਿੱਥੇ ਸਿੱਧੂ ਮੂਸੇਵਾਲੇ ਦੀ ਸਮਾਧ ਆ, ਉੱਥੇ ਤਿਆਰੀਆਂ ਚੱਲ ਰਹੀਆਂ ਨੇ, ਕੰਮ ਚੱਲ ਰਿਹਾ ਆ, ਚਾਰ ਦੀਵਾਰੀ ਫੈਂਸਿੰਗ ਵਗੈਰਾ ਹੋ ਰਹੀ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਤੱਕ, ਤਾਂ ਜੋ ਇਹ ਗੱਲ ਪੁੱਜ ਸਕੇ। ਧੰਨਵਾਦ। ਬਾਕੀ ਜ਼ਿਆਦਾ ਤੋਂ ਜ਼ਿਆਦਾ ਗਾਣੇ ਸਟ੍ਰੀਮ ਕਰੋ ਸਿੱਧੂ ਮੂਸੇਵਾਲੇ ਦੇ ਸਪੋਟੀਫਾਈ ਤੇ। ਧੰਨਵਾਦ।